ਆਪੇ ਕੋ ਬੈਠਾ ਨਹੀਂ ਨਹੀਂ ਉਹ ਕਹੇ ਜਾ ਕੇ ਕਹਿੰਦਾ ਜੰਦਾ ਬੈਠਾ ਨਹੀਂ ਉੱਥੇ ਬੈਠੇ ਦਫਤਰ ਚ Thank ਰਸਤਾ ਛੱਡ ਦਿਓ ਕੌਣ ਸਾਈਡ ਤੋਂ ਮੱਥਾ ਟੇਕੋਣ ਕੋਈ ਜਿਹੜਾ ਕੀ ਜਾਣਾ ਚਾਹੁੰਦਾ ਦੇਖੋ ਜੀ ਇਹ ਸਥਾਨ ਉਹ ਜਿੱਥੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਇੱਥੇ ਵਰ ਦਿੱਤੇ ਸੀ ਕਿ ਨਿਮਾਣਿਆਂ ਦਾ ਮਾਣ ਨੇਤਾਣਿਆਂ ਦੀ ਤਾਣ ਅੱਜ ਮੇਰੇ ਵਰਗਾ ਵੀ ਗੁਰੂ ਦਾ ਨਮਾਣਾ ਜਿਹੜਾ ਆ ਉਸ ਪਵਿੱਤਰ ਸਥਾਨ ਤੇ ਜਿਹੜਾ ਆ ਨਤਮਸਤਕ ਹੋਇਆ ਭਾਵੇਂ ਕਿ ਆਪਾਂ ਸਾਰੇ ਸਮੇਂ-ਸਮੇਂ ਤੇ ਗੁਰੂ ਸਾਹਿਬਾਨ ਦੇ ਦਰਸ਼ਨ ਕਰਦੇ ਰਹਿੰਨੇ ਆ ਇਹਨਾਂ ਤੇ ਇਤਿਹਾਸਕ ਸਥਾਨਾਂ ਦੇ ਆਪਾਂ ਦਰਸ਼ਨ ਕਰਦੇ ਰਹਿੰਨੇ ਆ ਪਰ ਅੱਜ ਮੈਂ ਜਿਹੜਾ ਮੇਰੇ ਵਰਗੇ ਨਿਮਾਣੇ ਨੂੰ ਮਾਣ ਬਖਸ਼ਿਆ ਹੈ ਤੇ ਸਤਿਗੁਰਾਂ ਦੇ ਹਜ਼ੂਰ ਅਰਦਾਸ ਬੇਨਤੀ ਕਰਨ ਵਾਸਤੇ حاضر ਹੋਇਆ ਹੈ ਨਤਮਸਤਕ ਹੋਇਆ ਹੈ ਔਰ ਮੈਂ ਗੁਰੂ ਦੇ ਵਜ਼ੀਰ ਭਾਈ ਸਾਹਿਬ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਰਤੱਖ ਰੋਪ ਚ ਜਿਹੜੇ ਹਾਜ਼ਰ ਨੇ ਉਹਨਾਂ ਦੇ ਸਾਹਮਣੇ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਉਸ ਸਥਾਨ ਤੇ ਜਿੱਥੇ ਉਹਨਾਂ ਨੂੰ ਕਿਹਾ ਗਿਆ ਸੀ ਕਿ ਆ ਕਿ ਜਲਾਈ ਨੇ ਤੇ ਜਲਾਈ ਵਾਲੀ ਖੇਡ ਆਪ ਸਾਰੇ ਜਾਣਦੇ ਆ ਕਿ ਇਹ ਅਮਰੂ ਨਾ ਥਾਵਾਂ ਫਿਰਦਾ ਤੇ ਉਸ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਆਪਣੀ ਉਸ ਉਮਰ ਦੇ ਪੜਾ ਤੱਕ ਵੀ ਸੁਮੱਚੀ ਦੁਨੀਆ ਨੂੰ ਆਨੰਦ ਦਿੱਤਾ ਸ਼ਾਂਤੀ ਦਿੱਤੀ ਉਪਦੇਸ਼ ਦਿੱਤਾ ਨਾਮ ਦੀ ਸ਼ਕਤੀ ਦਿੱਤੀ ਲੰਗਰ ਦੀ ਸ਼ਕਤੀ ਦਿੱਤੀ ਤੇ ਫਿਰ ਅੱਜ ਉਸੇ ਅਸਥਾਨ ਤੇ ਮੈਂ ਗੁਰੂ ਦਾ ਸਿੱਖ ਹੋਣ ਦੇ ਨਾਤੇ ਇੱਕ ਨਤੀਜ ਹੋਣ ਦੇ ਨਾਤੇ ਥਾਂ ਲੈਣ ਲਈ ਵੀ ਆਇਆ ਥਾਂ ਲੈਣ ਲਈ ਵੀ ਆਇਆ ਤੇ ਸਤਿਗੁਰੂ ਕੋਲੋਂ ਕਿ ਉਹ ਸਿੱਖ ਨੇ ਸਤਿਗੁਰੂ ਕੋਲ ਮੰਗੜਾ ਹੈ ਤੇ ਮਾਣ ਮੰਗਣ ਵਾਸਤੇ ਵੀ ਆਇਆ ਔਰ ਸਤਿਗੁਰਾਂ ਕੋਲ ਇਹ ਵੀ ਸ਼ਕਤੀ ਮੰਗੀ ਹੈ ਕਿ ਸਤਿਗੁਰੂ ਤੁਹਾਡੇ ਆਸਰੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ ਤੇ ਪ੍ਰਤੱਖ ਨਜ਼ਰ ਆ ਰਿਹਾ ਹੈ ਕਿ ਤੁਸੀਂ ਇਹ ਜਿਹੜਾ ਆ ਮਾਣ ਬਖਸ਼ ਦੇਣਾ ਤੇ ਫਿਰ ਸ਼ਕਤੀ ਵਿਧਿਆ ਜੀ ਤੇ ਕਸਰ ਅੱਗੇ ਵੀ ਨਹੀਂ ਛੱਡਦੇ ਪਰ ਅਜੇਹੀ ਸ਼ਕਤੀ ਦਿਆ ਜੇ ਕਿਉਂ ਦਿੱਲੀ ਤਖਤ ਜਿਹੜਾ ਕਦੇ ਸਿੱਖਾਂ ਦਾ ਨਹੀਂ ਬਣਿਆ ਜਿਹੜਾ ਪੰਜਾਬ ਦਾ ਨਹੀਂ ਬਣਿਆ ਜਿਹੜਾ ਪੰਥ ਦਾ ਨਹੀਂ ਬਣਿਆ ਉੱਥੇ ਆਵਾਜ਼ ਬਲੰਦ ਕਰਨ ਦਾ ਤੇ ਦਿੱਲੀ ਤਖਤ ਨੂੰ ਝੁਕਾਉਣ ਦਾ ਉਹਨਾਂ ਦੀਆਂ ਚੀਕਾਂ ਕਢਾਉਣ ਦਾ ਤੇ ਪੰਥ ਤੇ ਪੰਜਾਬ ਦੇ ਮਸਲੇ ਹੱਲ ਕਰਵਾਉਣ ਦੀ ਜਿਹੜੀ ਹੈ ਉਹ ਜਰੂਰ ਸ਼ਕਤੀ ਬਖਸ਼ੇ ਜੀ ਇਹ ਅਰਦਾਸ ਕਰਕੇ ਆਇਆ ਮਡੋਲ ਸਾਹਿਬ ਵੱਖ-ਵੱਖਰੇ ਕੈਂਡੀਡੇਟ ਆਪਣੇ ਆਪ ਨੂੰ ਜਿਹੜਾ ਕਿ ਪੰਥਕ ਦੱਸ ਰਹੇ ਨੇ ਤੇ ਹਲਕਾ ਵੀ ਪੰਥਕ ਹੈ ਤੇ ਕਿਸ ਤਰ੍ਹਾਂ ਇਹਦੇ ਜੋ ਮੁਕਾਬਲਾ ਕਿਸ ਨਾਲ ਮੰਨਦੇ ਹੋ ਮੈਂ ਇੱਥੇ ਜੀ ਅੱਜ ਆਇਆ ਮੈਂ ਗੁਰੂ ਘਰ ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪ੍ਰੰਤੂ ਨਹੀਂ ਚਾਹੇ ਸਿੱਖਾਂ ਦੀ ਸਭ ਤੋਂ ਵੱਡੀ ਦੁਸ਼ਮਣ ਕਾਂਗਰਸ ਪਾਰਟੀ ਹੈ ਮੇਰੇ ਮੂੰਹੋਂ ਉਹਦੇ ਪ੍ਰਤੀ ਹਮੇਸ਼ਾ ਹੀ ਜਿਹੜਾ ਆ ਅੰਦਰੋਂ ਉਬਾਲ ਉੱਠਦਾ ਹੈ ਮੈਂ ਅੱਜ ਉਹਨਾਂ ਦਾ ਵੀ ਇੱਥੇ ਜ਼ਿਕਰ ਨਹੀਂ ਕਰਾਂਗਾ ਹਾਂਜੀ ਉਹਨਾਂ ਦਾ ਵੀ ਜ਼ਿਕਰ ਨਹੀਂ ਕਰਾਂਗਾ ਕਿਉਂਕਿ ਮੈਂ ਗੁਰੂ ਦੀ ਹਜ਼ੂਰੀ 'ਚ ਆਇਆ ਉਹ ਜਾਣਦੇ ਆ ਹਾਂਜੀ ਤੇ ਬਾਕੀ ਇਲੈਕਸ਼ਨ ਇਲੈਕਸ਼ਨ ਹੋਣਗੇ। ਜਤਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਖੇਤਰੀ ਪਾਰਟੀ ਹੈ ਪੰਜਾਬ ਦੀ। ਅੱਜ ਅਕਾਲੀ ਦਲ ਦੇ ਵਿਰਲੇ ਆਗੂ ਆਉਂ ਕੁੱਝ ਕਾਰਨਾ ਕਰਕੇ ਜਿਹੜਾ ਕਿਨਾਰਾ ਕਰਦੇ ਜਾ ਰਹੇ ਆ। ਜਿਹੜੇ ਤਨਵੀਰ ਸਿੰਘ ਗੇਲਾ ਜਾਂ ਇੱਕ ਨੌਜਵਾਨ ਆਗੂ ਨੇ ਕੱਲ ਇੱਕ ਨਿੱਜੀ ਚੈਨਲ ਤੇ ਕੁੱਝ ਗੱਲਾਂ ਕੀਤੀਆਂ ਮਿਲਿਆ ਸਾਹ ਪਰ ਕੀ ਕਹਿਣਾ ਚਾਹੀਦਾ। ਦੇਖੋ ਇਹ ਪਛੋ ਉੱਪਰ ਜੇ ਸੁਣੋਗੇ ਤੇ ਕੱਲ ਤੱਕ ਮਜੀਠੀਆ ਸਾਹਿਬ ਦੀਆਂ ਸਿੱਖਿਆਈ ਸੁਣੀਏ। ਤੇ ਰਾਤੋਂ ਰਾਤ ਪਤਾ ਨਹੀਂ ਕਿਹੋ ਜਿਹਾ ਟੀਕਾ ਲੱਗਦਾ ਆ ਉਹ ਰਿਕਾੜ ਹੀ ਪੁੱਠਾ ਚਲਣਾ ਸ਼ੁਰੂ ਹੋ ਜਾਂਦਾ ਇਹ ਇੱਥੇ ਨਹੀਂ ਹਰੇਕੀ ਉਹ ਜਦੋਂ ਸਵੇਰੇ ਪਤਾ ਲੱਗਦਾ ਕਿ ਇਧਰੋਂ ਉੱਠ ਕੇ ਉਧਰ ਚਲਾ ਗਿਆ ਆ ਤੋ ਕਹਿੰਦਾ ਕਿ ਮੈਨੂੰ ਰਾਤੋਂ ਰਾਤ ਦੀ ਵਿਦੇਸ਼ ਹੋ ਗਿਆ ਇੱਕ ਜਿਹੜੀ ਪੰਜਾਬੀਆਂ ਦੀ ਇੱਕ ਅਣਖ ਹੁੰਦੀ ਸੀ ਨਾ ਕਿ ਜਿੱਥੇ ਚੱਲੇ ਯਾਰ ਚੱਲਣਾ ਆ ਹਾਂਜੀ ਉਸ ਥਾਂ ਤੋਂ ਹਿਲਣਾ ਨਹੀਂ ਅੱਜ ਤੱਕ ਇਹਦਾ ਮਤਲਬ ਜਿਹੜਾ ਆ ਆਡੇ ਰਾਜਨੀਤਿਕ ਬਣੇ ਫਿਰਦੇ ਐ ਜਿਹੜੇ ਇਧਰੋਂ ਉਧਰ ਤੇ ਇਧਰੋਂ ਉਧਰ ਜਾਂਦੇ ਐ ਹਾਂਜੀ ਹਾਂ ਇਹ ਵੱਖਰੀ ਗੱਲ ਅਗੇ ਕਿਸੇ ਨੂੰ ਕਿਸੇ ਦੀ ਵਿਚਾਰਧਾਰਾ ਚੰਗੀ ਲੱਗਦੀ ਐ ਕੋਈ ਮਹਿਸੂਸ ਕਰਦਾ ਕਿ ਯਾਰੇ ਮੈਂ ਇਹਨਾਂ ਨਾਲ ਜੁੜਿਆ ਸੀਗਾ ਪੰਥ ਤੇ ਪੰਜਾਬ ਦੇ ਹਿੱਤ ਵਾਸਤੇ ਪਰ ਇਹਨਾਂ 'ਚ ਕਮਜ਼ੋਰੀ ਐ ਉਹ ਜੇ ਆਜੇ ਤਾਂ ਤੁਸੀਂ ਜਿਹੜਾ ਪਰਸਨਲ ਅਲੀਗੇਸ਼ਨ ਲਾ ਲਾ ਕੇ ਤੁਸੀਂ ਅਕਾਲੀ ਦਰ ਨੂੰ ਕਟਾਰੇ ਚ ਖੜਾ ਕਰੋ ਚਾ ਕੋਈ ਵੀ ਹੋਵੇ ਮੇਰਾ ਛੋਟਾ ਵੀਰ ਹੈ ਮੇਰਾ ਬੱਚਿਆਂ ਵਰਗਾ ਮੈਂ ਹੀ ਉਹਨੂੰ ਹੰਗਲ ਲਾ ਕੇ ਤੋਰ ਕੇ ਇੱਥੋਂ ਤੱਕ ਬਣਾਇਆ ਕਿ ਅੱਜ ਮੇਰੇ ਵਰਗੇ ਵੀ ਉੱਥੇ ਡਰਦੇ ਅੱਜ ਮੈਂ ਵੀ ਡਰਦਾ ਹਾਂ ਹਾਂਜੀ ਇਸ ਕਰਕੇ ਜਿਹੜਾ ਹੈ ਨਾ ਹੁਣ ਤੇ ਹੁਣ ਤੇ ਪਾਪ ਤੁਹਾਡੇ ਤੋਂ ਡਰ ਲੱਗਦਾ ਠੀਕ ਹੈ ਨੀ ਆ ਮੇਰੇ ਮੇਰੇ ਬੱਚੇ ਨੂੰ ਇਹ ਸਵਾਲ ਕਰ ਲੈਂਦੇ ਹਲਕਿਆਂ ਦੇ ਵਿੱਚੋਂ ਕਿੱਦਾਂ ਦਾ ਪਿਆਰ ਮਿਲਦਾ ਹੈ ਤੇ ਕਿਹਦੇ ਨਾਲ ਮੁਕਾਬਲਾ ਕਰਦੇ ਜੇ ਤੁਸੀਂ ਮੈਂ ਮੁਕਾਬਲੇ ਵਾਲੀ ਕੱਲ ਇੱਥੇ ਕਰਨੀ ਹਾਂ ਜੀ ਹਾਂਜੀ ਕੰਮ ਕਰਨ ਦੇ ਤਰੀਕੇ ਚ ਪੰਥ ਤੇ 50% ਸਮਰਪਿਤ ਦੀ ਭਾਵਨਾ ਨੂੰ ਲੈ ਕੇ ਹਾਂਜੀ ਜੇ ਮੇਰਾ ਕੰਮ ਕਰਨ ਦਾ ਜਿਹੜੀ ਕਾਰਗੁਜ਼ਾਰੀ ਹੈ ਤੇ ਜੇ ਤੇ ਭਾਈ ਉਤੋਂ ਜਾਣੂ ਜੇ ਤੇ ਮਨ ਦੇ ਜੀ ਵੀ ਠੀਕ ਹੈ ਤੇ ਫਿਰ ਵੋਟ ਮੈਨੂੰ ਪਾ ਦਿਓ ਜੇ ਮੇਰੇ ਚ ਕੋਈ ਕਸਰ ਹੈ ਤੇ ਬੇਸ਼ੱਕ ਨਾ ਪਾਇਆ ਜੀ ਪਰ ਜੇ ਤੁਸੀਂ ਇਹ ਵੀ ਕਹੋ ਕਿ ਵਿਰਸਾ ਸੰਗਠੂਆ ਯਾਰ ਬੜੀ ਜ਼ਿੰਦਗੀ ਚ ਉਹਨੇ ਸੰਘਰਸ਼ ਕੀਤਾ ਆ बड़े पंथ वास्ते पंजाब वास्ते उन्हें तसीहे छलेया जेलਾਂ ਕਟੀਆਂ ਉਹਦੇ ਪਰਿਵਾਰ ਨੇ ਬੜਾ ਕੁਝ ਬਰਦਾਸ਼ਤ ਕੀਤਾ ਆ ਉਹਦੇ ਭਰਾ ਤੇ 17 ਸਾਲ ਦੀ ਉਮਰ ਚ ਐਨਸੇ ਲੱਗੀ ਸੀਗੀ 7 ਸਾਲ ਉਹ ਜੇਲ ਕੱਟ ਕੇ ਆਏ 9.5 ਸਾਲ ਦੇ ਲਾਗੇ ਮੈਂ ਕੱਟ ਕੇ ਆਏ ਅਜੇ ਦੁਨੀਆ ਦੀ ਸਾਨੂੰ ਕੋਈ ਜੇਲ ਨਹੀਂ ਛੱਡੀ ਜਿਹੜੀ ਸਾਨੂੰ ਵਿਖਾਈ ਨਾ ਹੋਵੇ ਤੇ ਮੈਂ ਇਸ ਪੱਖੋਂ ਤੇ ਪੰਜਾਬ ਦੀ असेंबली 'ਚ ਵੀ ਜਿਸ ਤਰੀਕੇ ਨਾਲ ਪੰਥ ਦੀ ਪੰਜਾਬ ਦੀ ਗੱਲ ਕਰਦੇ ਆਂ ਤੇ ਪੰਜਾਬ ਵਾਸਤੇ ਆਪਦੇ ਇਲਾਕੇ ਦੀ ਜਿਸ ਸੇਵਾ ਮਿਲ ਤੇ ਇਲਾਕੇ ਦੀ ਬਿਹਤਰੀ ਵਾਸਤੇ ਜੋ ਕਾਰਜ ਕੀਤੇ ਲੋਕਾਂ ਦੇ ਸਾਹਮਣੇ ਤੇ ਮੈਂ ਤਾਂ ਸਿੱਧਾ ਗੱਲ ਕਹਿੰਨਾ ਕਿ ਜੇ ਮੈਂ ਤੁਹਾਡੇ ਲਈ ਕੈਂਪਰੀਕੂ ਕਰਤੂਤ ਚੰਗੀ ਹੈ ਤੇ ਵੋਟ ਪਾ ਦਿਆ ਜੇ ਜੇ ਭਾਈ ਨਹੀਂ ਚੰਗੀ ਫਿਰ ਨਾ ਪਾਇਆ ਜੇ ਪਰ ਇਹ ਵੀ ਕਹੀ ਜਾਓ ਕਿ ਵਿਰਸਾ ਸਿੰਘ ਮਲਟੋਆ ਬੰਦਾ ਬੜਾ ਚੰਗਾ ਹੈ ਬੰਦਾ ਬੜਾ ਵਧੀਆ ਹੈ ਜਰ ਹੈ ਵੀ ਟਾਕੜਿਆ ਹਾਂਜੀ ਬੋਲਦਾ ਵੀ ਨਿਰ ਦਿੱਤਾ ਦੇ ਨਾਲ ਆ ਇਨੇ ਪੰਥ ਦੀ ਸੇਵਾ ਵੀ ਵਧੀ ਕੀਤੀ ਹੈ ਪੰਜਾਬ ਦੀ ਸੇਵਾ ਵਧੀ ਕੀਤੀ ਹੈ ਤਾਂ ਵੋਟ ਕਿਸੇ ਹੋਰ ਨੂੰ ਪਾ ਦਿਓ ਫਿਰ ਸਮਝ ਲਓ ਕਿ ਤੁਸੀਂ ਮੇਰੇ ਨਾਲ ਧੱਕਾ ਕਰਦੇ ਜੇ ਬੇਇਨਸਾਫੀ ਕਰਦੇ ਥੈਂਕ ਯੂ